ਲਓ ਜੀ, ਰੇਜਰ ਦਾ ਕੰਮ ਚੱਲ ਪਿਆ ਆਪਣਾ ਲੇਜ਼ਰ ਦਾ। ਤੇ ਵੈਸੇ ਤਾਂ ਪਹਿਲਾਂ ਚੱਲ ਰਿਹਾ, ਪਰ ਮੀਂਹ ਪੈ ਗਿਆ ਤੇ ਮੀਂਹ ਤੋਂ ਬਾਅਦ ਦੁਬਾਰਾ ਹਾਲੇ ਲੋਕਾਂ ਨੇ ਜ਼ਮੀਨਾਂ ਵਾਹੀਆਂ ਨਹੀਂ, ਹਲੇ ਐਂ ਪਈਆਂ ਨੇ ਦੇਖੋ। ਤੇ ਇੱਥੇ ਥੋੜਾ ਜਿਹਾ ਲੇਟ ਚੱਲਦਾ ਕੰਮ ਆਪਣੇ, ਹਲੇ ਪੌਦਾ ਵਾਲੇ 'ਚ ਲੱਗਣ ਲੱਗਿਆ ਤੇ ਸਾਡੇ ਪਿੰਡ ਪਹਿਲਾਂ ਚੱਲ ਪੈਂਦਾ। ਆਹ ਦੇਖੋ ਬਈ, ਸੂਆ ਪੱਕਾ ਕਰਤਿਆ ਤੇ ਪਾਣੀ ਐਤਕੀ ਆਊਗਾ ਇਹਦੇ 'ਚ। ਪਹਿਲਾਂ ਉਹ ਉੱਥੇ ਚੋਆ ਜਿਹੜਾ ਉਹ ਤਾਂ ਟੁੱਟਿਆ ਹੁੰਦਾ ਸੀਗਾ, ਹੁਣ ਇਹ ਪਾਣੀ ਪੂਰਾ ਆਊਗਾ ਕਹਿੰਦੇ ਐਤਕੀ, ਤੇ ਬਹੁਤ ਫਾਇਦਾ ਹੋ ਜਾਣਾ ਬਈ ਇਹਦਾ। ਹੁਣ ਜਿਹੜਾ ਮਰਜ਼ੀ ਕੰਮ ਆ, ਪਰ ਆਹ ਕੰਮ ਬਹੁਤ ਵਧੀਆ ਕਰਿਆ। ਪੱਕੇ ਖਾਲ ਦੇ ਪਾਣੀ ਪਹੁੰਚੂਗਾ ਸਿਰੇ। ਪਹਿਲਾਂ ਪਿੱਛੇ ਪਾਣੀ ਪਹੁੰਚਦਾ ਹੀ ਨਹੀਂ ਸੀ, ਪਿੱਛੇ ਰਹਿ ਜਾਂਦਾ ਸੀਗਾ। ਆਹ ਖੇਤਾਂ ਨੂੰ ਕਦੇ ਪਾਣੀ ਆਇਆ ਨਹੀਂ, ਬਹੁਤ ਸਾਲ ਹੋ ਗਏ, ਐਤਕੀ ਆਊਗਾ। ਕਰਾਹ ਲੱਗਿਆ ਲਾਣ ਉਹ ਕਿੱਲੇ 'ਚ, ਤੇ ਉਹ ਪੰਜਾ ਮਾਰਿਆ ਹੋਇਆ ਉਹਦੇ 'ਚ। ਮੀਂਹ ਪੈ ਗਏ ਦੀ ਖੇਤ ਗਿੱਲੇ ਹੀ ਨੇ, ਉੱਤੋਂ ਲੋਕਾਂ ਨੇ ਰੌਣੀਆਂ ਵੀ ਕਰ ਰੱਖੀਆਂ, ਪਤਾ ਨਹੀਂ ਕੀ ਚੱਕਰ ਆ। ਲਓ ਵੀ ਮਿੱਤਰੋ, ਕਰਾਹ ਦਾ ਚੱਲ ਰਿਹਾ ਕੰਮ ਪੂਰੇ ਜ਼ੋਰਾਂ ਦੇ। ਹੁਣ ਤੁਹਾਨੂੰ ਪਤਾ ਮੀਂਹ ਤੋਂ ਬਾਅਦ ਜ਼ਮੀਨਾਂ ਵਾਹਤੀਆਂ ਲੋਕਾਂ ਨੇ, ਤੇ ਉਹ ਆਪਾਂ ਉੱਧਰ ਦੋ ਕਿੱਲਿਆਂ 'ਚ ਲਾਤਾ ਤੇ ਹੁਣ ਇਹਦੇ 'ਚ ਲੱਗਿਆ ਲਾਣ। ਤੇ ਥੋੜੇ ਇੱਥੇ ਪਾਣੀ ਪੂਣੀ ਪੀਣ ਲੱਗੇ, ਦੁਪਹਿਰਾ ਪੈ ਰਿਹਾ, ਸਿਖਰ ਪੈਂਦਾ, ਰੇਤਾ ਤੱਤਾ ਉੱਡ ਉੱਡ ਕੇ ਬਈ, ਗਰਮੀ ਫੁੱਲ ਹੈ। ਤੇ ਚੱਲ ਹਵਾ ਚੱਲਦੀ ਹੈ ਜਿਹੜੀ ਗੱਲ ਆ। ਆਹ ਡੱਕਿਆ ਖੜਾ ਆਪਣੇ ਵਾਲਾ ਕਰਾਹ, ਤੇ ਕੱਲ੍ਹ ਜੇ ਦਿੱਕਤ ਆ ਗਈ ਤੀ, ਉਹ ਡੱਬੀਆਂ ਹੀ ਖਰਾਬ ਹੋ ਗਈਆਂ ਦੀਆਂ, ਉਹ ਡੱਬੀਆਂ ਲਿਆ ਕੇ ਪਾਈਆਂ ਨੇ ਨਵੀਆਂ, ਆਹ ਡਿਸਟ੍ਰੀਬਿਊਟਰ ਤੇ ਲੱਗੀਆਂ ਨੇ ਜਿਹੜੀਆਂ, ਆਹ ਇਹ ਖਰਾਬ ਹੋ ਗਈਆਂ। ਅੱਜ ਵੀ ਟੇਪ ਲਾਈ ਹੈ, ਨਟ ਡਿੱਗੇ। ਡੱਬੀਆਂ ਦਾ ਫਰਕ ਆ, ਇੱਕ ਬੜੀ ਇੱਕ ਛੋਟੀ, ਐਵੇਂ ਨਵੀਆਂ ਦਾ ਸੇਮ ਸਾਈਜ਼ ਨਹੀਂ ਮਿਲਿਆ। ਹੁਣ ਪਲੱਗ ਸਹੀ ਪੈਂਦਾ। ਤੇ ਲੱਗਿਆ ਵੀ ਲਾਉਣ, ਚਲੋ ਕਰਦੇ ਆ ਸਟਾਰਟ। ਆਹ ਪਾਣੀ ਦਾ ਹੋ ਜਾਂਦਾ ਜਮਾ ਗਰਮ। ਹੁਣ ਇੱਥੇ ਚਵੱਚੇ ਤੋਂ ਪਿਆ, ਉਹ ਕੈਂਪਰ ਵੀ ਪਿਆ ਠੰਡਾ, ਤੇ ਬਾਕੀ ਗਰਮੀ ਫੁੱਲ ਹੈ। ਚੰਗਾ ਬਾਈ ਮਿੱਤਰੋ, ਲੱਗਿਆ ਲਾਉਣ। ਤੇ ਆ ਆਪਣੀ ਬਕਟ ਆ, ਜੇ ਕਿਸੇ ਨੇ ਲੈਣੀ ਹੋਵੇ ਬਾਈ ਦੱਸ ਦਿਓ, ਆਪਾਂ ਅਗਲੀ ਵਾਰੀ ਚੇਂਜ ਕਰਾਂਗੇ, ਨਵੀਂ ਲਿਆਵਾਂਗੇ। ਚੱਲਦਾ ਵੀ ਲੇਜ਼ਰ। ਇਸ ਤੋਂ ਬਾਅਦ ਉਹ ਥੱਲੇ ਵਾਲੇ ਕਿੱਲਿਆਂ 'ਚ ਲਾਵਾਂਗੇ, ਠੀਕ ਆ। ਪਹਿਲਾਂ ਉਹ ਚ ਲਾਤਾ, ਕੰਮ ਚੱਲ ਰਿਹਾ ਵਧੀਆ, ਯਾਨੀ ਕਿ ਐਡੀ ਤਾੜੋ ਤਾੜ ਵੀ ਨਹੀਂ ਪੈ ਰਹੀ ਤੇ ਚੱਲੀ ਜਾਂਦਾ ਡੇਲੀ ਕੰਮ।
ਆਪਾਂ ਵਿਚਾਲੇ ਹੀ ਲਾਉਣੇ ਆ, ਜਿੱਥੇ ਲਾ ਦੋ ਕਿੱਲਿਆਂ ਦੇ ਹੁਣ ਵਿਚਾਲੇ ਲਾਈ ਹੋਈ। ਕਿੱਲਾ ਲਾਵਾਂਗੇ ਤਾਂ ਕਿੱਲੇ ਦੇ ਵਿਚਾਲੇ ਲਾਵਾਂਗੇ। ਆ ਹੋ ਗਿਆ ਪੱਧਰ ਕਿੱਲਾ, ਦੇਖ ਲਓ ਜਮਾਂ। ਤੇ ਵਿਚਾਲੇ ਉਹ ਨੀਵਾਂ ਸੀ, ਆਲੇ ਦੁਆਲੇ ਉੱਚਾ ਸੀ, ਕੱਟ ਕੇ ਲਾਤਾ ਕੇਰਾਂ। ਤੈਨੂੰ ਆਵਾਜ਼ ਦੇਖ ਫਿਰ ਰਿੰਗਦਾ ਫਿਰ। ਵਿਚਾਲੇ ਨੀਵਾਂ ਸੀ, ਸਾਰੀ ਮਿੱਟੀ ਵਿਚਾਲੇ, ਬਾਕੀ ਆਲੇ ਦੁਆਲੇ ਉੱਚਾ ਸੀਗਾ। ਆ ਜਿੱਥੇ ਡਲੇ ਜੇ ਪਏ ਨੇ, ਇੱਥੇ ਨੀਵਾਂ ਸੀ, ਤਾਂ ਹੀ ਉਰੇ ਸਾਰੇ ਡਲੇ ਉਰੇ ਆ ਗਏ, ਬਾਕੀ ਸਾਫ਼ ਹੋ ਗਿਆ।